ਵੱਡੀ ਬ੍ਰੇਕਿੰਗ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨਵੀਂ ਦਿੱਲੀ ਵਿਧਾਨ ਸਭਾ ਹਲਕੇ ਤੋਂ ਵੱਡੀ ਮਾਤ ਖਾ ਚੁੱਕੇ ਨੇ, ਹਾਰ ਚੁੱਕੇ ਨੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪ੍ਰਵੇਸ਼ ਵਰਮਾ ਤੋਂ ਜਿਹੜਾ ਉਹਨਾਂ ਦੀ ਹਾਰ ਹੋਈ ਹੈ, ਇਸੇ ਨਾਲ ਹੀ ਉਹਨਾਂ ਦੇ ਸੈਕਿੰਡ ਇਨ ਹੈਂਡ ਕਹਿ ਲਈਏ, ਮਨੀਸ਼ ਸਿਸੋਦੀਆ ਵੀ ਹਾਰ ਗਏ ਨੇਗੇ ਜੰਗਪੁਰਾ ਤੋਂ ਤੇ ਬਾਕੀ ਥਾਵਾਂ ਤੇ ਮੈਚ ਫਸ ਚੁੱਕੇ ਆ। ਪੂਰੀ ਜਾਣਕਾਰੀ ਤੁਹਾਨੂੰ ਦੇਣੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਖਦੇ ਨੇ ਕਿ ਸਮਾਂ ਤੇ ਇਤਿਹਾਸ ਕਿਸੇ ਨੂੰ ਮੌਕਾ ਨਹੀਂ ਦਿੰਦੇ। ਜਦੋਂ ਇਹ ਆਪਣੀ ਕਰਨ ਤੇ ਆਉਂਦੇ ਨੇ ਤਾਂ ਫਿਰ ਇਹ ਵੱਖਰੇ ਤੌਰ ਨਾਲ ਹੀ ਪੇਸ਼ ਆਉਂਦੇ ਨੇ। ਇਹੀ ਹਾਲ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ 'ਚ ਹੋਇਆ। ਕਿਸੇ ਸਮੇਂ ਮੈਨੂੰ ਉਹ ਤਸਵੀਰਾਂ ਯਾਦ ਨੇ ਜਦੋਂ ਸ਼ੀਲਾ ਦੀਕਸ਼ਤ ਨੂੰ 20,000 ਵੋਟਾਂ ਦੇ ਫਰਕ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਹਰਾਇਆ ਸੀ ਤੇ ਬਾਹਰ ਨਿਕਲ ਕੇ ਆਪਣੇ ਹੱਥ ਦੇ ਨਾਲ ਝਾੜੂ ਨੂੰ ਕਈ ਵਾਰ ਘੁਮਾਇਆ ਤੇ ਉਹਨਾਂ ਨੇ ਜੋ ਗੱਲਾਂ ਉਸ ਸਮੇਂ ਕਹੀਆਂ, ਉਹ ਅੱਜ ਯਾਦ ਆਉਂਦੀਆਂ ਨੇ। ਉਹੀ ਦੌਰ ਦੁਬਾਰਾ ਆਇਆ ਜਦੋਂ ਅਰਵਿੰਦ ਕੇਜਰੀਵਾਲ ਨੂੰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪ੍ਰਵੇਸ਼ ਸਾਹਿਬ ਸਿੰਘ ਵਰਮਾ ਨੇ ਹਰਾ ਦਿੱਤਾ। ਲਗਭਗ 3000 ਵੋਟ ਦੇ ਫਰਕ ਦੇ ਨਾਲ ਹਾਰੇ ਨੇ। 3182 ਵੋਟਾਂ ਦਾ ਫਰਕ ਰਿਹਾ ਹੈ ਪ੍ਰਵੇਸ਼ ਵਰਮਾ ਤੇ ਅਰਵਿੰਦ ਕੇਜਰੀਵਾਲ। ਮਨੀਸ਼ ਸਿਸੋਦੀਆ 600 ਦੇ ਕਰੀਬ ਵੋਟਾਂ ਦੇ ਨਾਲ ਹਾਰ ਗਏ ਨੇ। ਫਾਈਨਲ ਡਾਟਾ ਆਉਣਾ ਬਾਕੀ ਹੈ। ਸਮਾਂ ਬਹੁਤ ਬਲਵਾਨ ਹੁੰਦਾ ਹੈ। ਜਦੋਂ ਲੋਕ ਆਪਣੇ ਮਨ ਦੀ ਕਰਨ ਤੇ ਆਉਂਦੇ ਨੇ, ਫਿਰ ਵੱਡੇ ਵੱਡੇ ਥੰਮ ਡੇਗ ਦਿੰਦੇ ਨੇ। ਭਗਵੰਤ ਮਾਨ ਕਹਿੰਦੇ ਸੀਗੇ, ਮੇਰੇ ਮੂੰਹ 'ਚ ਵੀ ਬੱਤੀ ਨੇ ਤੇ ਕੇਜਰੀਵਾਲ ਦੇ ਮੂੰਹ 'ਚ ਵੀ ਬੱਤੀ ਨੇ, ਤੇ ਜੋ ਅਸੀਂ ਕਹਿੰਦੇ ਆ ਸੱਚ ਸਾਬਤ ਹੁੰਦਾ ਹੈ ਜਦੋਂ ਸੁਖਬੀਰ ਬਾਦਲ, ਚਰਨਜੀਤ ਸਿੰਘ ਚੰਨੀ, ਫਲਾਨਾ ਧਮਕਾਨਾ, ਜਿੰਨੇ ਵੱਡੇ ਆਗੂ ਉਸ ਸਮੇਂ ਹਾਰੇ। ਸਮਾਂ ਜਿਹੜਾ ਉਹ ਰਾਹ ਨਹੀਂ ਦਿੰਦਾ ਲੰਘਣ ਲੱਗਿਆ। ਅੱਜ ਅਰਵਿੰਦ ਕੇਜਰੀਵਾਲ, ਸੌਰਵ ਭਾਰਦਵਾਜ, ਆਤਸ਼ੀ, ਮਨੀਸ਼ ਸਿਸੋਦੀਆ, ਆਮ ਆਦਮੀ ਪਾਰਟੀ ਦੀ ਉਹ ਸਾਰੀ ਦੀ ਸਾਰੀ ਚੋਟੀ ਦੀ ਲੀਡਰਸ਼ਿਪ ਗੋਡਿਆਂ ਭਾਰ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਨੂੰ ਆਪਣੀ ਕਾਰਜਸ਼ੈਲੀ, ਆਪਣੇ ਲਾਰੇ ਲੱਪੇ ਤੇ ਆਪਣਾ ਜਿਹੜਾ ਕਹਿ ਲਈਏ ਕਿ ਇੱਕ ਐਟੀਟਿਊਡ ਹੈ ਦੂਜਿਆਂ ਨੂੰ ਨੀਵਾਂ ਦਿਖਾਉਣ ਵਾਲਾ, ਉਹ ਤੇ ਇੱਕ ਵਾਰ ਫਿਰ ਗੌਰ ਕਰਨ ਦੀ ਲੋੜ ਹੈ। ਦਿੱਲੀ ਦੇ ਨਤੀਜਿਆਂ ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਤੋੜ ਜੋੜ ਅਤੇ ਆਪਣੀ ਮੈਨੇਜਮੈਂਟ ਦੇ ਵਿੱਚ ਕਾਫੀ ਸਟਰੋਂਗ ਹੈ।